ਜੇਕਰ ਤੁਸੀਂ ਵੀ ਟਰੈਵਲ ਕਰਨ ਦੀ ਸੋਚ ਰਹੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖ ਕੇ ਜਾਇਓ ਤੇ ਆਪਣਾ ਵਹੀਕਲ ਸੋਚ ਸਮਝ ਕੇ ਲੈ ਕੇ ਰੋਡ ਦੇ ਉੱਪਰ ਚੜ੍ਹਿਓ, ਕਿਉਂਕਿ ਵਿਜੀਬਿਲਟੀ ਜ਼ੀਰੋ ਹੋ ਚੁੱਕੀ ਹੈ। ਦੱਸ ਦਈਏ ਕਿ ਜਿਸ ਤਰ੍ਹਾਂ ਮੌਸਮ ਵਿਭਾਗ ਨੇ ਕੁਝ ਦਿਨ ਪਹਿਲਾਂ ਇਹ ਅਲਰਟ ਵੀ ਜਾਰੀ ਕੀਤਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੜਕਾਂ ਦੇ ਉੱਪਰ ਜੋ ਵਿਜੀਬਿਲਟੀ ਹੈ ਉਹ ਜ਼ੀਰੋ ਹੋ ਸਕਦੀ ਹੈ, ਤੇ ਉਸ ਦੇ ਅੱਜ ਅਸਰ ਦੇਖਣ ਨੂੰ ਵੀ ਮਿਲ ਰਿਹਾ। ਦੱਸ ਦਈਏ ਕਿ ਵਿਜੀਬਿਲਟੀ ਧੁੰਦ ਦੇ ਕਾਰਨ ਬਿਲਕੁਲ ਜ਼ੀਰੋ ਦਿਖਾਈ ਦੇ ਰਹੀ ਹੈ, ਤਾਂ ਵਿਜੀਬਿਲਟੀ ਜ਼ੀਰੋ ਦੇ ਕਾਰਨ ਲੋਕਾਂ ਨੂੰ ਸਫ਼ਰ ਕਰਨਾ ਮੁਸ਼ਕਲ ਹੋ ਜਾਏਗਾ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਫਾਜ਼ਿਲਕਾ ਫਿਰੋਜ਼ਪੁਰ ਰੋਡ ਦੀਆਂ ਨੇ, ਜੋ ਰਿਕਾਰਡ ਕਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕੁਝ ਵੀ ਹਾਈਵੇ ਦੇ ਉੱਪਰ ਦਿਖਾਈ ਨਹੀਂ ਦੇ ਰਿਹਾ, ਜਿੱਥੇ ਅਕਸਰ ਹੀ ਗੱਡੀਆਂ ਚਲਦੀਆਂ ਦਿਖਾਈ ਦਿੰਦੀਆਂ ਨੇ। ਤਾਂ ਧੁੰਦ ਦੇ ਕਾਰਨ ਵਿਜੀਬਿਲਟੀ ਜ਼ੀਰੋ ਹੋ ਚੁੱਕੀ ਹੈ ਤੇ ਇਸ ਵਿਜੀਬਿਲਟੀ ਜ਼ੀਰੋ ਹੋਣ ਦੇ ਕਾਰਨ ਕੁਝ ਵੀ ਰੋਡ ਦੇ ਉੱਪਰ ਦਿਖਾਈ ਨਹੀਂ ਦੇ ਰਿਹਾ। ਜੇਕਰ ਤੁਸੀਂ ਵੀ ਸੋਚ ਰਹੇ ਹੋ ਆਪਣਾ ਵਹੀਕਲ ਲੈ ਕੇ ਸੜਕ ਦੇ ਉੱਪਰ ਨਿਕਲਣ ਦੀ, ਤਾਂ ਜ਼ਰਾ ਸੋਚ ਸਮਝ ਕੇ ਲੈ ਕੇ ਜਾਇਓ। ਜੇਕਰ ਤੁਹਾਨੂੰ ਫਿਰ ਵੀ ਲੱਗਦਾ ਹੈ ਕਿ ਤੁਹਾਡਾ ਜਾਣਾ ਬਹੁਤ ਜ਼ਰੂਰੀ ਹੈ ਤਾਂ ਇੱਕ ਵਾਰ ਸੋਚ ਵਿਚਾਰ ਜ਼ਰੂਰ ਕਰ ਲਿਓ, ਕਿਉਂਕਿ ਸੜਕਾਂ ਦੇ ਉੱਪਰ ਵਿਜੀਬਿਲਟੀ ਜ਼ੀਰੋ ਹੋ ਚੁੱਕੀ ਹੈ ਤੇ ਇਸ ਵਿਜੀਬਿਲਟੀ ਜ਼ੀਰੋ ਦੇ ਕਾਰਨ ਅਕਸਰ ਹੀ ਦੁਰਘਟਨਾਵਾਂ ਦੇ ਆਸਾਰ ਵੱਧ ਜਾਂਦੇ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਦੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ, ਜਿਸ ਤਸਵੀਰਾਂ ਦੇ ਵਿੱਚ ਵਿਜੀਬਿਲਟੀ ਜ਼ੀਰੋ ਹੋ ਚੁੱਕੀ ਹੈ। ਤਾਂ ਇਹ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਹੈ ਵਿਜੀਬਿਲਟੀ ਜ਼ੀਰੋ ਹੋਈ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਇੱਕਦਮ ਧੁੰਦ ਆਉਣ ਦੇ ਕਾਰਨ ਇਹ ਵਿਜੀਬਿਲਟੀ ਜ਼ੀਰੋ ਹੋਈ ਹੈ। ਤਾਂ ਇੱਕ ਵਾਰ ਜ਼ਰੂਰ ਸੋਚ ਵਿਚਾਰ ਕੇ ਵਹੀਕਲ ਕੱਢਿਓ।